ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਨਿੱਘਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ ਤੇ ਵਿਸ਼ਲੇਸ਼ਕ dr pyare lal garg ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਅੱਜ ਜਿਹੜਾ ਪੰਜਾਬ ਪੁਲਿਸ ਨਾਲ ਦੋ ਮਾਮਲੇ ਨੇੜਿਓਂ ਜੁੜੇ ਹੋਏ ਆ। ਇੱਕ ਉੱਨੀ ਸੌ ਤਰਾਨਵੇਂ ਦੇ ਵਿੱਚ ਇੱਕ ਝੂਠਾ ਪੁਲਿਸ ਮੁਕਾਬਲਾ ਹੋਇਆ ਸੀ, ਜਿਹਦੇ ਵਿੱਚ ਸੱਤ ਨੌਜਵਾਨਾਂ ਨੂੰ ਝੂਠ ਮੁਕਾਬਲੇ ਦੇ ਵਿੱਚ ਮਾਰ ਮੁਕਾਇਆ ਗਿਆ ਸੀਗਾ। ਉਹਦੇ ਵਿੱਚ ਲੰਮੇ ਅਰਸੇ ਤੋਂ ਬਾਅਦ ਸੱਤ ਤੇ ਬੱਤੀ ਸਾਲਾਂ ਬਾਅਦ ਇਹ ਹੋਇਆ ਕਿ ਪੁਲਿਸ ਦੇ ਜਿਹੜੇ ਸਾਬਕਾ ਐਸਐਸਪੀ ਸੀ ਭੁਪਿੰਦਰਜੀਤ ਤੇ ਉਹਦੇ ਨਾਲ ਡੀਐਸਪੀ ਤੇ ਤਿੰਨ ਜਿਹੜੇ ਇੰਸਪੈਕਟਰ ਸੀਗੇ, ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਜਿਹੜੀ ਹੈ ਸੀਬੀਆਈ ਦੀ ਅਦਾਲਤ ਨੇ ਸੁਣਾਈ ਹੈ। ਦੂਜੇ ਪਾਸੇ Colonel Bath, ਉਹਨਾਂ ਨੂੰ ਜਿਹੜੇ ਕੁੱਟਮਾਰ ਕਰਨ ਵਾਲੇ ਸੀਗੇ, ਜਿਹੜੇ ਚਾਰੇ ਇੰਸਪੈਕਟਰ ਸੀਗੇ, ਉਹਨਾਂ ਦੀ ਜਿਹੜੀ ਪਟੀਸ਼ਨ ਆ ਉਹਨਾਂ ਨੇ ਸੁਪਰੀਮ ਕੋਰਟ ਤੱਕ ਆਪਣੀ ਪਾਈ ਸੀਗੀ, ਉਹਨੂੰ ਸੁਪਰੀਮ ਕੋਰਟ ਨੇ ਖਾਰਜ ਕਰ ਦਿੱਤਾ, ਰੱਦ ਕਰ ਦਿੱਤਾ। ਸੋ ਇਹ ਦੋ ਮਾਮਲੇ ਤਾਂ ਉਹਨਾਂ ਨਾਲ। ਤੀਜਾ ਜਿਹੜਾ ਮਸਲਾ ਹੈ ਉਹ ਹੈਗਾ ਗਿਆਰ੍ਹਵੇਂ ਦਿਨ ਵਿੱਚ ਪਾਰਲੀਮੈਂਟ ਦਾ ਸੈਸ਼ਨ ਆ, ਮੌਨਸੂਨ ਸੈਸ਼ਨ, ਉਹ ਗਿਆਰ੍ਹਵੇਂ ਦਿਨ ਵੀ ਨਹੀਂ ਚੱਲ ਸਕਿਆ। ਉਹਦਾ ਮਸਲਾ ਜਿਹੜਾ ਉਹ ਸਿਰਫ ਜਿਹੜਾ ਜੋ ਚੋਣ ਕਮਿਸ਼ਨ ਕਰ ਰਿਹਾ, ਜਿਹੜੀ ਰਿਵੀਜ਼ਨ ਕਰਨ ਦਾ ਯਤਨ ਕਰ ਰਿਹਾ, ਜਿਹੜਾ ਨਾਗਰਿਕਤਾ ਨਾਲ ਜੋੜਨ ਦਾ ਯਤਨ ਹੋ ਰਿਹਾ, ਉਹਦੇ ਖਿਲਾਫ ਜਿਹੜਾ ਗਿਆਰ੍ਹਵੇਂ ਦਿਨ ਵੀ ਪਾਰਲੀਮੈਂਟ ਬੰਦ ਰਹੀ। ਪਰ ਸਰਕਾਰ ਇਸ ਮਾਮਲੇ ਤੇ ਗੱਲ ਸੁਣਨ ਲਈ ਵਿਰੋਧੀ ਧਿਰ ਦੀ ਤਿਆਰ ਨਹੀਂ ਗੀ। ਭਾਵੇਂ ਕਿ ਪ੍ਰਧਾਨ ਮੰਤਰੀ ਕੱਲ੍ਹ ਜਿਹੜੇ ਆ ਉਹ ਰਾਸ਼ਟਰਪਤੀ ਨੂੰ ਮਿਲੇ, ਉਹਨਾਂ ਤੋਂ ਬਾਅਦ ਜਿਹੜੇ ਆ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਉਹ ਵੀ ਜਿਹੜੇ ਦੇਸ਼ ਦੇ ਰਾਸ਼ਟਰਪਤੀ ਨੂੰ ਮਿਲੇ। ਇਹ ਕੀ ਮਾਮਲਾ, ਇਹਦੇ ਬਾਰੇ ਵੀ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਜਿਹੜਾ ਉੱਨੀ ਸੌ ਤਰਾਨਵੇਂ ਦੇ ਵਿੱਚ ਪੁਲਿਸ ਮੁਕਾਬਲਾ ਹੋਇਆ ਸੀਗਾ, ਜਿਹੜਾ ਝੂਠਾ ਪੁਲਿਸ ਮੁਕਾਬਲਾ ਸੀਗਾ, ਉਹਦੇ ਵਿੱਚ ਜਿਹੜਾ ਪੰਜ ਪੁਲਿਸ ਅਧਿਕਾਰੀਆਂ ਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ ਤੇ ਉਸ ਦੇ ਨਾਲ ਹੀ ਜਿਹੜਾ Colonel Bath ਦਾ ਮਾਮਲਾ, ਮੇਰੇ ਖਿਆਲ ਸਾਨੂੰ ਦੋਨਾਂ ਨੂੰ ਹੀ ਇਕੱਠਿਆਂ ਇਹਨੂੰ ਇਸ ਮਾਮਲੇ ਨੂੰ ਲੈਣਾ ਚਾਹੀਦਾ। ਤੁਸੀਂ ਇਹਦੇ ਬਾਰੇ ਜਿਹੜਾ ਆਪਣੀ ਗੱਲ ਕਹੋ।
ਦੇਖੋ ਜੰਮੂ ਸਾਹਿਬ, ਜਦ ਸਿਆਸਤ ਕਮਜ਼ੋਰ ਹੋ ਜਾਂਦੀ ਹੈ ਉਦੋਂ ਸਿਆਸਤ ਪੁਲਿਸ ਨੂੰ ਵਰਤ ਕੇ ਆਪਣੇ ਕੰਮ ਚਲਾਉਂਦੀ ਹੈ। ਪੰਜਾਬ ਦੇ ਵਿੱਚ ਉਸ ਵਕਤ, ਹੁਣ ਤਾਂ ਪੁਲਿਸ ਬਹੁਤੀ ਬੇਵਾਰੀ ਹੋਈ ਹੋਈ ਹੈ, ਉਦੋਂ ਪੁਲਿਸ ਵਿਸ਼ੇਸ਼ ਟਾਰਗੇਟ ਕਰਕੇ ਕਰਦੀ ਸੀ, ਬੇਸ਼ੱਕ ਆਮ ਲੋਕਾਂ ਨੂੰ ਨਹੀਂ ਫੜ ਕੇ ਮਾਰਦੀ ਸੀ, ਪਰ ਵਿਸ਼ੇਸ਼ ਟਾਰਗੇਟ 'ਚ ਆਮ ਵੀ ਫੜੇ ਜਾਂਦੇ ਸੀ।
ਹਾਂਜੀ,
ਉਦੋਂ ਬਿਲਕੁਲ ਇਹ ਸੀ ਵੀ ਜਿਹੜਾ ਫੜਿਆ ਗਿਆ ਉਹਨੂੰ ਕਿਸੇ ਨੇ ਪੁੱਛਣਾ ਨਹੀਂ, ਹੋਰ ਨਹੀਂ ਹੋਣਾ, ਕੋਈ ਪਤਾ ਨਹੀਂ ਕਦ ਕਿਸ ਨੂੰ ਮਾਰ ਦੇਣਾ। ਤੇ ਉਹ ਖਾਲੜਾ ਸਾਹਿਬ ਜਿਹੜਾ ਇੰਨਾ ਸਟੱਡੀ ਕਰ ਰਹੇ ਸੀ, ਉਹਨਾਂ ਦਾ ਵੀ ਇਦਾਂ ਹੀ ਖਤਮ ਕਰਿਆ ਗਿਆ। ਕੇ ਪੀ ਐਸ ਗਿੱਲ ਸੀਗਾ ਉਦੋਂ, ਸਾਰਾ ਕੁਝ ਜੋ ਕੁਝ ਕਰ ਰਿਹਾ ਸੀ, ਤੇ ਇਸੇ ਤਰ੍ਹਾਂ ਹੀ ਜਥੇਦਾਰ ਕੌਂਕੇ ਦਾ ਆਪਾਂ ਨੂੰ ਪਤਾ ਹੈ। ਸੋ ਬਹੁਤ ਜ਼ਿਆਦਾ ਜ਼ਿਆਦਤੀਆਂ ਹੋਈਆਂ, ਬਰਬਰਤਾ ਹੋਈ, ਅਹ ਕੋਈ ਆਪਾਂ ਜੇ ਕਹੀਏ ਵੀ ਕਾਨੂੰਨ ਦੇ ਹਿਸਾਬ ਨਾਲ ਕੁਝ ਨਹੀਂ ਹੋ ਰਿਹਾ ਸੀ। ਤੇ ਇਹ ਕਹਿ ਕੇ ਕਿ ਅਸੀਂ ਸਟੇਟ ਦੇ ਵਿੱਚੋਂ ਅੱਤਵਾਦ ਖਤਮ ਕਰਨਾ ਹੈ। ਹਾਲਾਂਕਿ ਅੱਤਵਾਦ ਦੀਆਂ ਆਪਣੀਆਂ ਸਮੱਸਿਆਵਾਂ ਸੀਗੀਆਂ, ਲੋਕ ਬੜੇ ਤੰਗ ਸੀਗੇ, ਪਰ ਜਿਹੜਾ ਇਦਾਂ ਫੜ ਫੜ ਕੇ ਫੜ ਫੜ ਕੇ ਸਾਰੇ ਵਾਢਿਆਂ ਲਾ ਮਾਰਨੇ ਸ਼ੁਰੂ ਕਰਤੇ, ਇੱਕ ਸਟੇਜ ਤੋਂ ਬੰਦ ਵੀ ਕਰੇ, ਪਰ ਫਿਰ ਪੁਲਿਸ ਦਾ ਮੂੰਹ ਪਿਆ ਹੋਇਆ ਸੀ। ਸੋ ਮੈਨੂੰ ਇਹ ਦੋਨੇ ਪਾਸੇ ਇੱਕ ਤੌਰ ਤਰੀਕਾ ਜਿਹਾ ਇਦਾਂ ਲੱਗਦਾ ਹੈ ਵੀ ਇੱਕ ਪਾਸੇ ਜਦ ਕੋਈ ਧਿਰ ਗੋਲੀਆਂ ਚਲਾਈ ਜਾ ਰਹੀ ਹੋਵੇ, ਉਦੋਂ ਸਟੇਟ ਕਈ ਵਾਰ ਸੋਚਦੀ ਹੈ ਵੀ ਯਾਰ ਇਹਦਾ ਮੈਂ ਕਾਨੂੰਨ ਨਾਲ ਮੁਕਾਬਲਾ ਕਰਨ ਦੀ ਬਜਾਏ ਗੈਰ ਕਾਨੂੰਨੀ ਕਰਾਂ। ਉਹ ਰਸਤਾ ਉਹਨੂੰ ਸੌਖਾ ਲੱਗਦਾ ਪਰ ਹੁੰਦਾ ਮਾੜਾ। ਤੇ ਪੰਜਾਬ ਸਟੇਟ ਨੇ ਵੀ ਇਹੀ ਕਰਿਆ, ਕੇਂਦਰ ਵੀ ਇਹੀ ਕਰ ਰਿਹਾ ਸੀ ਵੀ ਆਪਾਂ ਕਾਨੂੰਨ ਦੇ ਪਾਸੇ ਜਾਓ ਹੀ ਨਾ। ਮੈਂ ਜਦ ਅੰਗਰੇਜ਼ ਦੀ ਹਿਸਟਰੀ ਪੜ੍ਹਦਾ ਤਾਂ ਮੈਨੂੰ ਕੋਈ ਐਂ ਲੱਗਦਾ ਨਹੀਂ ਵੀ ਉਹਨੇ ਇੰਨਾ ਬੇਕਾਨੂੰਨੀ, ਉਹ ਫਿਰ ਵੀ ਅਦਾਲਤਾਂ ਦਾ ਮੂੰਹ ਮੱਥਾ ਜਿਹਾ ਡੰਮ ਕੇ ਗੱਲ ਕਰਦਾ ਸੀ ਬਹੁਤੇ ਵਾਰੀ। ਤੇ ਇਹ ਤਾਂ ਇੱਥੇ ਸਿੱਧੇ ਮੁਕਾਬਲੇ ਕਰੀ ਜਾਂਦੇ ਨੇ ਝੂਠੇ, ਉਹ ਵੀ ਝੂਠੇ ਫੜ ਕੇ ਮਾਰ ਦਿੰਦੇ ਨੇ, ਉਹਨੂੰ ਕਹਿੰਦੇ ਭੱਜ ਤੇ ਉਹਦੇ ਗੋਲੀ ਮਾਰਦੇ, ਫਿਰ ਕਹਿੰਦੇ ਮੁਕਾਬਲਾ ਕਰਦਾ ਸੀ।
ਹਾਂਜੀ, ਗੋਲੀ ਉਹਦੀਆਂ ਲੱਤਾਂ 'ਚ ਲੱਗੀ।
ਇੱਕ ਨਹੀਂ ਕਿੰਨੇ ਨੇ, ਸੈਂਕੜੇ ਨੇ, ਹਾਂ ਸੈਂਕੜੇ ਨੇ, ਇਹ ਕੋਈ ਇੱਕ ਇੱਕ ਨਹੀਂ ਹੈ। ਸੋ ਇਹ ਜਿਹੜੇ ਝੂਠੇ ਮੁਕਾਬਲੇ ਨੇ, ਇਹਨਾਂ ਦੇ ਵਾਸਤੇ ਕਿੰਨੀਆਂ ਹੀ ਖੋਜਾਂ ਹੋਣ ਦੀ ਕੋਸ਼ਿਸ਼ ਹੋਈ। ਜਿਹੜੇ ਪੰਜਾਬ ਹਿਊਮਨ ਰਾਈਟ ਆਰਗੇਨਾਈਜੇਸ਼ਨ ਬਣੀ ਸੀ ਜਸਟਿਸ ਅਜੀਤ ਸਿੰਘ ਦੇ ਅਗਵਾਈ ਦੇ ਵਿੱਚ, ਜਸਟਿਸ ਅਜੀਤ ਸਿੰਘ ਜਿਹੜੇ ਹਾਈ ਕੋਰਟ ਦੇ ਜੱਜ ਰਹੇ ਸੀ, ਇੰਨੇ ਇਮਾਨਦਾਰ ਤੇ ਉੱਚੇ ਕੱਦ ਦੇ ਬੰਦੇ ਸੀ, ਉਹਨਾਂ ਨੂੰ ਵਿੱਚ ਹੱਥਕੜੀ ਲਾ ਕੇ ਸਤਾਰਾਂ ਸੈਕਸ਼ਨ ਘੁਮਾਇਆ ਗਿਆ ਸੀ। ਸੋ ਇਹ ਜਿਹੜਾ ਪੁਲਿਸ ਦਾ ਜਿਹੜਾ ਰਾਜ ਹੈ, ਪੁਲਿਸ ਰਾਜ ਜਿਹਨੂੰ ਆਪਾਂ ਕਹਿੰਦੇ ਆ, ਇਹ ਕਦੇ ਵੀ ਚੰਗਾ। ਜੇ ਪੁਲਿਸ ਰਾਜ ਹੀ ਕਰਨਾ ਹੁੰਦਾ ਫਿਰ ਸਾਨੂੰ ਜਮਹੂਰੀਅਤ ਦੀ ਤਾਂ ਲੋੜ ਹੀ ਨਹੀਂ ਸੀ।
ਹੂੰ।
ਇਹ ਗਲਤ ਹੋਇਆ ਹੋਇਆ ਤੇ ਸਜ਼ਾ ਹੁਣ ਭਾਵੇਂ ਕਿ ਆਪਾਂ ਕਹਿ ਲਈਏ ਬੱਤੀ ਸਾਲਾਂ ਬਾਅਦ ਹੋਈ ਹੈ, ਪਰ ਚਲੋ ਦੇਰ ਆਏ ਦਰੁਸਤ ਆਏ, ਵੀ ਜਿਵੇਂ ਕਹਿੰਦੇ ਨੇ ਵੀ ਚਲੋ ਕਦੇ ਤਾਂ ਹੋਇਆ, ਕਿਸੇ ਨੂੰ ਤਾਂ ਤਸੱਲੀ ਹੋਈ ਵੀ ਜੇ ਸਾਡਾ ਮਾਰਤਾ ਸੀ, ਇਹਨਾਂ ਨੂੰ ਵੀ ਕੋਈ। ਔਰ ਉਮਰ ਕੈਦ ਕਤਲ ਹੋਣ ਦੇ ਵਿੱਚ ਕੋਈ ਕਾਫੀ ਵੱਡੀ ਸਜ਼ਾ ਹੈ, ਮੈਂ ਇਹਨੂੰ ਇਹ ਵੀ ਸਮਝਾਂਗਾ, ਕਿਉਂਕਿ ਉਮਰ ਕੈਦ ਕਿਤੇ ਆਮ ਕਤਲਾਂ 'ਚ ਵੀ ਨਹੀਂ ਹੁੰਦੀ, ਬਹੁਤ ਘੱਟ ਹੁੰਦੀ ਹੈ, ਕਦੇ ਪੰਜ ਸਾਲ ਸੱਤ ਸਾਲ ਤੇ ਝੱਟ ਦਿੰਦੇ ਨੇ। ਸਾਡੇ ਪਿੰਡ ਇੱਕ ਬੰਦੇ ਨੇ ਦੋ ਵਾਰੀ ਕਤਲ ਕਰਕੇ ਆਇਆ, ਦੋ ਵਾਰੀ ਛੇ ਸੱਤਾਂ ਸਾਲਾਂ ਬਾਅਦ ਆ ਜਾਂਦਾ ਸੀ ਵਾਪਸ। ਸੋ ਇਹ ਮੈਂ ਤਾਂ ਕਹਿਣਾ ਵੀ ਇੱਕ ਤਾਂ ਇਹ ਹੋਇਆ, ਇਹ ਚੰਗੀ ਗੱਲ ਹੈ, ਪਰ ਉਹ ਜਿਹੜਾ ਉਦੋਂ ਤਾਂ ਹੋਇਆ, ਉਦੋਂ ਤਾਂ ਇਹ ਕਹਿ ਕੇ ਹੋਇਆ ਵੀ ਅੱਤਵਾਦ ਸੀ ਜੀ ਸਾਡੇ ਕੋਲ ਕਾਨੂੰਨ, ਹੁਣ ਤਾਂ ਬਿਨਾਂ ਕਾਨੂੰਨੀ ਨੇ ਕਰਿਆ ਜਾ ਰਿਹਾ।
ਹਾਂਜੀ ਹਾਂਜੀ
ਹੁਣ ਬਾਨਵੇਂ ਤਰਾਨਵੇਂ ਵਾਲੀ ਹਾਲਤ ਨਾ ਉਹ ਬਹੁਤੀ ਮਾੜੀ ਹਾਲਤ ਅੱਜ, ਕਿਉਂਕਿ ਅੱਜ ਤਾਂ ਪੁੱਛਿਆ ਹੀ ਨਹੀਂ ਜਾ ਰਿਹਾ। ਅੱਜ ਤਾਂ ਕਿਸੇ ਨੂੰ ਵੀ ਇਹ ਨਸ਼ੇੜੀ ਆ ਤਾਂ ਮਾਰ ਰਿਹਾ, ਕੋਈ ਨਸ਼ੇ ਵੇਚਦਾ ਤਾਂ ਮਾਰ ਰਿਹਾ, ਕੋਈ ਇਹਨੇ ਬੰਦਾ ਅਗਵਾ ਕਰ ਰਿਹਾ ਤਾਂ ਮਾਰ ਰਿਹਾ, ਕੋਈ ਉੱਥੇ ਚਾਹ ਪੀਂਦਾ ਮਾੜਾ ਜਿਹਾ ਬੋਲ ਪਿਆ ਤੇ ਤਾਂ ਮਾਰ ਰਿਹਾ। ਹੁਣ ਤਾਂ ਕੋਈ ਕੋਈ ਅੰਤ ਹੀ ਨਹੀਂ ਰਿਹਾ, ਕਿਸੇ ਨੂੰ ਮਰਜ਼ੀ ਫੜ ਕੇ ਉਦੋਂ ਹੀ ਫੜ ਕੇ ਕੁੱਟਣ ਲੱਗੇ, ਉਹ ਮਰ ਗਿਆ, ਕਹਿੰਦੇ ਜੀ ਇਹ ਤਾਂ ਨਸ਼ੇ ਵੇਚਦਾ ਸੀ। ਕਿਸੇ ਤੋਂ ਨਸ਼ੇ ਆਪ ਵਿਕਵਾਉਂਦੇ ਨੇ ਤੇ ਉਹਨੂੰ ਫੜ ਲਿਆ, ਜਿਹਨੇ ਜੇ ਉਹਨੇ ਜਿੰਨੇ ਪੈਸੇ ਮੰਗੇ ਉਹਨੇ ਨਹੀਂ ਦਿੱਤੇ, ਉਹਨੂੰ ਮਾਰਤਾ, ਇਹ ਕਹਿੰਦੇ ਕਹਿੰਦੇ ਇਹ ਬਣਿਆ ਆਪ ਹੀ ਹੈ। ਕਿੰਨੇ ਕਤਲ ਹੋਏ ਨੇ, ਪੰਜ ਗਰਾਂ ਕਰਾਂ ਹੋਇਆ, ਬਠਿੰਡੇ 'ਚ ਦੋ ਹੋ ਚੁੱਕੇ ਆ, ਪਟਿਆਲੇ ਵਾਲਾ ਵੀ ਇਹ ਜਿਹੜਾ Colonel Bath ਦਾ ਮਾਮਲਾ ਹੈ, ਉਸ ਵੀ ਮਾਮਲਾ ਜੁੜਿਆ ਤਾਂ ਉਹ ਦੂਜੇ ਕਤਲ ਨਾਲ ਹੈ, ਜਿਹੜੇ ਬੰਦਾ ਕਤਲ ਕਰਿਆ ਤੇ ਕਤਲ ਕਰਕੇ ਤਾਂ ਉਹ ਆਏ ਸੀਗੇ।
ਹਾਂਜੀ।
ਬੱਚੇ ਦੇ ਅਗਵਾ ਕਰਨ ਦੇ ਬਹਾਨੇ 'ਚ ਕਤਲ ਕਰਕੇ ਬੰਦੇ ਨੂੰ ਝੂਠੇ ਪੁਲਿਸ ਮੁਕਾਬਲੇ 'ਚ, ਉਸੇ 'ਚ ਹੰਕਾਰ 'ਚ ਸੀਗੇ, ਮੈਡਲ ਲੈ ਰਹੇ ਸੀ ਇਹ। ਸੋ ਇਸ ਕਰਕੇ ਇਹ ਜਿਹੜਾ ਹੈ, ਅੱਛਾ ਦੂਜਾ ਪਾਸਾ ਇਹ ਵੀ ਸ਼ੁਰੂ ਹੋ ਗਿਆ ਵੀ ਜਿਹੜਾ ਬੇਅਦਬੀ ਨਾਂ ਤੇ ਆ ਨਿਹੰਗ ਫੜ ਕੇ ਮਾਰੀ ਜਾਂਦੇ ਨੇ, ਜਿਹਨੂੰ ਮਰਜ਼ੀ ਫੜ ਕੇ ਮਾਰ ਦਿੰਦੇ, ਕਹਿੰਦੇ ਜੀ ਇਹ ਤਾਂ ਬੇਅਦਬੀ ਕਰਨ ਆਇਆ ਸੀ। ਇਸ ਤਰ੍ਹਾਂ ਇਹ ਅਮਨ ਕਾਨੂੰਨ ਦੀ ਸਥਿਤੀ ਪੰਜਾਬ ਦੀ ਬਹੁਤ ਮਾੜੀ ਹੋ ਗਈ ਹੈ। ਉਹਦੇ 'ਚ ਜਦ ਪੁਲਿਸ ਦੇ ਕੋਲ, ਕਿਉਂਕਿ ਜਿਹੜਾ ਵੈਧ ਤਰੀਕੇ ਨਾਲ ਹਥਿਆਰ ਨੇ, ਕਾਨੂੰਨੀ ਤਰੀਕੇ ਨਾਲ ਜਿਹਦੇ ਕੋਲੇ ਸਰਕਾਰੀ ਤੰਤਰ ਕੋਲ ਜਿਹੜੇ ਹਥਿਆਰ ਨੇ, ਉਹ ਸਿਰਫ ਪੁਲਿਸ ਕੋਲ ਨੇ। ਦੂਜਿਆਂ ਕੋਲ ਜੋ ਹਥਿਆਰ ਹੈ ਉਹ ਸਵਾਏ ਰੱਖਿਆ ਚਲਾ ਸਕਦਾ ਹੈ। ਪੁਲਿਸ ਬਿਨਾਂ ਸਵਾਏ ਰੱਖਿਆ ਦੇ ਵੀ ਹਥਿਆਰ ਚਲਾਉਣ ਦਾ ਹੱਕ ਹੈ, ਕਿਉਂਕਿ ਉਹ ਤਾਂ ਕਹਿੰਦੇ ਜ਼ੁਲਮ ਕਰਕੇ ਭੱਜ ਰਿਹਾ ਸੀ, ਚਾਹੇ ਉਹਨਾਂ ਤੇ ਗੋਲੀ ਨਹੀਂ ਵੀ ਚਲਾ ਰਿਹਾ ਸੀ।
ਹੂੰ
ਸੋ ਪੁਲਿਸ ਕੋਲ ਕਿਉਂਕਿ ਹਥਿਆਰ ਨੇ, ਪੁਲਿਸ ਕੋਲ ਸਟੇਟ ਦੀ ਪਾਵਰ ਹੈ। ਅਸਲੀ ਪਾਵਰ ਤਾਂ ਹਥਿਆਰਾਂ ਨਾਲ ਹੀ ਆਉਂਦੀ ਹੈ। ਦੁਨੀਆ ਦੇ ਵਿੱਚ ਅਸੀਂ ਦੇਖਦੇ ਆਏ ਹਾਂ ਵੀ ਜਿਹੜਾ ਬੰਬਾਂ ਦਾ ਰੌਲਾ ਹੋਰ ਕਿਉਂ ਪੈਂਦਾ। ਸੋ ਇਸ ਕਰਕੇ ਉਹ ਜਿਹਦੇ ਕੋਲ ਪਾਵਰ ਹੈ ਇੰਨੀ, ਉਹਨੂੰ ਜੇ ਤੁਸੀਂ ਬੇਲਗਾਮ ਛੱਡ ਦੋਗੇ ਤਾਂ ਖਤਰਾ ਬਹੁਤ ਵੱਡਾ ਹੋ ਜਾਂਦਾ ਹੈ। ਲੋਕ ਤਾਂ ਬੇਹਥਿਆਰੇ ਨੇ, ਲੋਕਾਂ ਕੋਲ ਤਾਂ ਹਥਿਆਰ ਨਹੀਂ ਹੈਗੇ। ਸੋ ਇਹ ਜਿਹੜੀ ਹੈ ਇਹ ਪੁਲਿਸ ਰਾਜ ਹੁਣ ਬਲਕਿ ਮੈਂ ਕਹਾਂਗਾ ਹੋਰ ਵੀ ਜ਼ਿਆਦਾ ਹੋ ਗਿਆ। ਉਦੋਂ ਤਾਂ ਇੱਕ ਸੀਮਾ ਆ ਕੇ ਰੁਕ ਵੀ ਗਿਆ ਸੀ, ਉਹ ਪੁਰਾਣਿਆਂ ਦੀ ਤਸੱਲੀ ਕਰਦੇ ਸੀ, ਹੋਰ ਸੀ, ਉਹਦੇ ਨਾਲੋਂ ਵੀ ਹੁਣ ਜ਼ਿਆਦਾ ਹੁਣ ਲਗਾਤਾਰ ਹੀ ਚੱਲ ਰਿਹਾ। ਨਾਲੇ ਹੁਣ ਕੋਈ ਉਹੋ ਜਿਹੀ ਹਾਲਤ ਹੈ ਹੀ ਨਹੀਂ ਜਿਹੋ ਜਿਹੀ ਇਕਾਨਵੇਂ ਬਾਨਵੇਂ ਚ ਕਹੀ ਜਾ ਰਹੀ ਸੀ, ਉਹ ਤਾਂ ਹੁਣ ਹਾਲਤ ਵੀ ਨਹੀਂ ਹੈਗੇ। ਸੋ ਉਦੋਂ ਵੀ ਇਹੀ ਕਰਿਆ ਗਿਆ, ਜੇ ਜਥੇਦਾਰ ਕੌਂਕੇ ਵਰਗਿਆਂ ਨੂੰ, ਜੇ ਆਪਣਾ ਖਾਲੜਾ ਸਾਹਿਬ ਵਰਗਿਆਂ ਨੂੰ ਇਦਾਂ ਗਰਗ ਆਪ ਇਦਾਂ ਖਤਮ ਕਰਿਆ ਜਾਂਦਾ। ਕੱਲ ਜਥੇਦਾਰ ਕੌਂਕੇ ਨੂੰ ਮਿਲ ਕੇ ਆਏ ਨੇ ਉੱਥੇ ਜੇਲ੍ਹ ਚ ਜਗਰਾਉਂ, ਤੇ ਉਹ ਸਾਰਾ ਕੁਝ ਜਿਹੜਾ ਹੋਇਆ ਨਾ ਬਹੁਤ ਨਜਾਇਜ਼ ਹੋ ਰਿਹਾ। ਉਸ ਨਜਾਇਜ਼ ਹੋਏ ਦੇ ਵਿੱਚ ਚੰਗੀ ਗੱਲ ਹੈ ਵੀ ਜਿਹੜੇ ਦੋਸ਼ੀ ਸੀਗੇ, ਜਿਨ੍ਹਾਂ ਨੇ ਫੀਤੀਆਂ ਲਵਾਉਣ ਦੇ ਵਾਸਤੇ, ਜਿਨ੍ਹਾਂ ਨੇ ਆਪਦੇ ਨੰਬਰ ਲੈਣ ਦੇ ਵਾਸਤੇ, ਆਪਦਾ ਪੈਸਾ ਹਜਮ ਕਰਨ ਵਾਸਤੇ ਇਹ ਕਤਲ ਕਰੇ, ਘੱਟੋ ਘੱਟ ਜਿਨ੍ਹਾਂ ਦੇ ਬੱਚੇ, ਘਰ ਵਾਲੇ ਜਾਂ ਕੋਈ ਵੀ ਰਿਸ਼ਤੇਦਾਰ, ਕੋਈ ਮਾਂ ਪੁੱਤ, ਭੈਣ ਭਾਈ ਜਿਹੜੇ ਕਤਲ ਹੋਏ ਇਸ ਤਰ੍ਹਾਂ ਦੇ ਝੂਠੇ ਮੁਕਾਬਲਿਆਂ 'ਚ, ਉਹਨਾਂ ਨੂੰ ਘੱਟੋ ਘੱਟ ਅੱਜ ਥੋੜ੍ਹੀ ਜਿਹੀ ਸਾਂਤਵਨਾ ਮਿਲੇਗੀ, ਚਲੋ ਯਾਰ ਕਿਤੇ ਨਾ ਕਿਤੇ ਤਾਂ ਉਹਨਾਂ ਨੂੰ ਸਜ਼ਾ ਮਿਲੀ, ਕਿਤੇ ਨਾ ਕਿਤੇ ਤਾਂ ਉਹਨਾਂ ਨੂੰ ਪਤਾ ਲੱਗਿਆ ਵੀ ਅਸੀਂ ਕੁਕਰਮ ਕਰਿਆ ਸੀ, ਉਸ ਕੁਕਰਮ ਦਾ ਜਿਹੜਾ ਹੈ ਸਾਨੂੰ ਕੁਛ ਨਾ ਕੁਛ ਸਿਲਾ ਤਾਂ ਦੇਣਾ ਹੀ ਪਏਗਾ। ਭਾਵੇਂ ਕਿ ਉਹ ਉਹਨਾਂ ਦੇ ਜਿਨ੍ਹਾਂ ਦੇ ਚਲੇ ਗਏ ਵਾਪਸ ਨਹੀਂ ਆਉਣੇ, ਨਾ ਉਹਨਾਂ ਦਾ ਦੁੱਖ ਇਹਦੇ ਨਾਲ ਘਟਣਾ, ਬਸ ਇੰਨਾ ਕੀ ਫਰਕ ਪੈਣਾ ਹੈ ਵੀ ਚਲੋ ਇਹਨਾਂ ਨੂੰ ਵੀ ਕਿਤੇ ਨਾ ਕਿਤੇ ਸਜ਼ਾ ਮਿਲੀ ਹੈ। ਹੁਣ ਦੂਜਾ ਪਾਸਾ ਜਿਹੜਾ ਹੈਗਾ Colonel Bath ਵਾਲਾ ਮਾਮਲਾ, ਉਹਦੇ ਵਿੱਚ ਅਜੇ ਵੀ ਸਟੇਟ।
ਇਹਦੇ ਇਹਦੇ 'ਚ ਇੱਕ ਡਾਕਟਰ ਸਾਹਿਬ, ਇਹਦੇ 'ਚ ਇੱਕ ਗੱਲ ਹੋਰ, ਅਦਾਲਤ ਨੇ ਇਹਨਾਂ ਨੂੰ ਸਾਢੇ ਸਤਾਰਾਂ ਲੱਖ ਜਿਹੜਾ ਜੁਰਮਾਨਾ ਵੀ ਕੀਤਾ, ਉਹ ਜੁਰਮਾਨਾ ਜਿਹੜਾ ਪੀੜਤ ਪਰਿਵਾਰਾਂ ਨੂੰ ਦਿੱਤਾ ਜਾਏਗਾ।
ਹਾਂਜੀ, ਨਹੀਂ ਉਹ ਮੈਂ ਮੰਨ ਲੈਂਦਾ। ਦੇਖੋ ਜਿੱਥੋਂ ਤੱਕ ਜੁਰਮਾਨੇ ਦਾ ਸਵਾਲ ਹੈ, ਚਲੋ ਉਹ ਸਾਢੇ ਸਤਾਰਾਂ ਲੱਖ ਕਰਤਾ, ਉਹ ਚਲੋ ਪੀੜਤ ਪਰਿਵਾਰਾਂ ਨੂੰ ਮਿਲ ਵੀ ਜਾਏਗਾ ਜੁਰਮਾਨਾ, ਵੱਡੀ ਗੱਲ ਨਹੀਂ, ਬੰਦਾ ਗਿਆ ਉਹਨਾਂ ਦਾ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਸੁਣਾ ਦਿੰਦਾ।
ਹਾਂਜੀ, ਉਹ ਨਹੀਂ ਵਾਪਸ ਆਉਣਾ।
ਹਾਂ ਨਹੀਂ, ਲੋਕਾਂ ਨੂੰ ਪਤਾ ਇਸ ਗੱਲ ਦਾ। ਇੱਕ ਡਾਕਟਰ ਨੇ, ਬੰਦਾ ਮਰ ਗਿਆ, ਉਹ ਕਹਿੰਦਾ ਲਾਸ਼ ਚੱਕਣ ਦੇ ਪੈਸੇ ਚਾਹੀਦੇ ਨੇ ਮੈਨੂੰ, ਤਾਂ ਮੈਂ ਨਹੀਂ, ਮੈਂ ਤੁਹਾਨੂੰ ਪੁਲਿਸ 'ਚ ਕੇਸ ਬਣਾਉਂਗਾ। ਉਹ ਬੀਬੀ ਨੇ ਰਾਤ ਨੂੰ ਬੜੇ ਹਾੜੇ ਕੱਢੇ, ਨਹੀਂ ਮੰਨਿਆ, ਤਿੰਨ ਹਜ਼ਾਰ ਰੁਪਏ ਦਿੱਤਾ, ਵਾਲੀਆਂ ਵੇਚ ਕੇ ਥਾਣੇ 'ਚ ਗਹਿਣੇ ਵੇਚੇ ਰਾਤ ਨੂੰ ਉੱਥੇ। ਤੇ ਉਹ ਚਲੋ ਡਾਕਟਰ ਹਾੜੇ ਹੂੜੇ ਕੱਢਣ ਗਿਆ ਤੇ ਡਾਕਟਰ ਮੇਰੇ ਕੋਲ ਆਇਆ ਵੀ ਮੇਰੇ ਤੇ ਆਹ ਹੈ। ਮੈਂ ਉਹਨੂੰ ਕਿਹਾ ਖੜਾ ਹੋ ਡਾਕਟਰ, ਤੈਂ ਪੈਸੇ ਲਏ ਨੇ।
ਕਹਿੰਦਾ ਜੀ ਤੁਸੀਂ, ਮੈਂ ਕਿਹਾ ਤੈਨੂੰ ਉਹਨੇ ਤਾਂ ਕਿਹਾ ਹੀ ਨਹੀਂ ਬੀਬੀ ਨੇ ਵੀ ਸਾਡਾ ਇਲਾਜ ਨਹੀਂ ਕਰਿਆ, ਉਹ ਕਹਿੰਦੀ ਲਾਸ਼ ਚੱਕਣ ਦੇ ਪੈਸੇ ਮੰਗਦਾ ਸੀ। ਮੈਂ ਹੁਣ ਤੂੰ ਦੱਸ, ਤੂੰ ਮੋੜਨ ਗਿਆ ਸੀ? ਕਹਿੰਦਾ ਹਾਂਜੀ। ਮੈਂ ਉਹਨੇ ਕੀ ਕਿਹਾ? ਕਹਿੰਦੇ ਉਹ ਕਹਿੰਦੀ ਜਾ ਡਾਕਟਰ, ਮੇਰਾ ਤਾਂ ਘਰ ਵਾਲਾ ਗਿਆ, ਮੇਰਾ ਤਾਂ ਘਰ ਹੀ ਉੱਜੜ ਗਿਆ, ਮੈਂ ਤਿੰਨ ਹਜ਼ਾਰ ਰੁਪਈਆ ਕੀ ਕਰਨਾ, ਜਾ ਭੱਜ ਜਾ, ਮੈਂ ਤੇਰੇ ਉਲਟ ਨਹੀਂ ਬੋਲਦੀ। ਲੋਕ ਇਹ ਗ੍ਰੇਟ ਹੁੰਦੇ ਨੇ, ਜਿਹਦਾ ਘਰ ਵਾਲਾ ਚਲਿਆ ਗਿਆ ਉਹਨੇ ਤਿੰਨ ਹਜ਼ਾਰ ਰੁਪਈਆ। ਸੋ ਮੈਂ ਇਹ ਮੁਆਵਜ਼ੇ ਦੇ ਤੌਰ ਤੇ ਗੱਲ ਕਰਨਾ ਵੀ ਸਤਾਰਾਂ ਲੱਖ ਰੁਪਏ ਠੀਕ ਹੈ, ਮਾੜਾ ਮੋਟਾ ਚਲੋ ਉਹਨਾਂ ਨੂੰ ਸਹਾਇਤਾ ਵੀ ਹੋ ਜੂਗੀ, ਪਰ ਮੈਨੂੰ ਐਂ ਲੱਗਦਾ ਵੀ ਮੁਆਵਜ਼ੇ ਜਿਹੜੇ ਨੇ, ਮੁਆਵਜ਼ੇ ਤਾਂ ਵੱਡਿਆ ਹੁਣ ਤੇ ਕਰੋੜ ਕਰੋੜ ਰੁਪਈਆ ਦੇਈ ਜਾਂਦੇ ਨੇ ਲੋਕਾਂ ਨੂੰ, ਅਦਾਲਤਾਂ ਚਲੋ ਨਹੀਂ ਕਰਦੀਆਂ।
ਹਾਂਜੀ ਹਾਂਜੀ।
ਸੋ ਇਸ ਕਰਕੇ ਮੁਆਵਜ਼ੇ ਨੂੰ ਮੈਂ ਏਡਾ ਵੱਡਾ ਨਹੀਂ ਸਮਝਦਾ, ਮੁਆਵਜ਼ਾ ਤਾਂ ਇੱਕ ਟੋਕਨ ਗੱਲ ਹੀ ਹੈ ਵੀ ਤੁਹਾਨੂੰ ਮੁਆਵਜ਼ਾ ਵੀ ਦੇਣਾ ਪੈ ਗਿਆ, ਪਰ ਮੈਂ ਉਹਨੂੰ ਉਮਰ ਕੈਦ ਨੂੰ ਵੱਡੀ ਗੱਲ ਸਮਝਦਾ ਵੀ ਚਲੋ ਕਿਸੇ ਕਦੇ ਤਾਂ ਕੋਈ ਇਨਸਾਫ ਮਿਲਿਆ।
ਹੂੰ ਠੀਕ।
ਬਾਕੀ ਸਾਢੇ ਸਤਾਰਾਂ ਲੱਖ ਤਾਂ ਮੁਕੱਦਮਿਆਂ ਤੇ ਖਰਚ ਹੋ ਜਾਂਦਾ ਹੈ ਲੋਕਾਂ ਦਾ, ਕੋਈ ਇੰਨਾ ਸੌਖਾ ਕੰਮ ਨਹੀਂ।
ਹਾਂ, ਉਹਦੇ ਨੂੰ ਮੁਕੱਦਮਿਆਂ ਤੇ ਜ਼ਿਆਦਾ ਖਰਚ ਹੋ ਗਿਆ ਹੋਵੇਗਾ।
ਹਾਂ ਹਾਂ, ਸੋ ਇਸ ਕਰਕੇ ਉਹ ਜਿਹੜਾ ਹੈ ਚਲੋ ਫਿਰ ਵੀ ਉਹ ਵੀ ਇੱਕ ਪੱਖ ਹੈਗਾ ਵੀ ਹਾਂ ਜੀ ਚਲੋ ਸਰਕ ਅਦਾਲਤ ਨੇ ਇਹ ਵੀ ਦੇਖਿਆ ਵੀ ਭਾਈ ਇਹਨਾਂ ਦਾ ਪੈਸੇ ਦਾ ਵੀ ਜਿਹੜਾ ਹੈਗਾ ਆਰਥਿਕ ਤੌਰ ਤੇ ਵੀ ਕੋਈ ਇਹਨਾਂ ਨੂੰ ਜੁਰਮਾਨਾ ਕੀਤਾ ਜਾਵੇ। ਜਿਹੜਾ ਮੈਂ Colonel Bath ਵਾਲਾ ਕੇਸ ਦੇਖਦਾ ਨਾ, ਉਹ ਕੀ ਹੈ, ਇਹ ਦੋਹਾਂ 'ਚ ਇੱਕ ਫਰਕ ਹੈ।
ਹਾਂਜੀ, ਬਿਲਕੁਲ।
ਉਦੋਂ ਫਿਰ ਵੀ ਪੁਲਿਸ ਕੋਲ ਕੋਈ ਬਹਾਨਾ ਸੀ ਜੀ ਅਸੀਂ ਕੀ ਕਰਦੇ ਜੀ, ਅੱਤਵਾਦੀ ਮਾਰੀ ਜਾਂਦੇ ਸੀ, ਸਾਡੇ ਰਿਸ਼ਤੇਦਾਰਾਂ ਨੂੰ ਮਾਰੀ ਜਾਂਦੇ ਸੀ। ਤੁਹਾਨੂੰ ਪਤਾ ਉਹ ਬਰਨਾਲੇ ਜਾ ਕੇ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਮਾਰਿਆ ਪੁਲਿਸ ਵਾਲਿਆਂ ਦੇ ਨੂੰ, ਚਾਹੇ ਇਸੇ ਕਰਕੇ ਮਰਵਾਏ ਸੀਗੇ ਵੀ ਇਹ ਆ ਪਟਿਆਲੇ ਦੋ ਬੰਦੇ ਸਵੇਰੇ ਸਵੇਰੇ ਸੈਰ ਕਰ ਰਹੇ ਸੀ, ਦੋਨੇ ਆਈ ਪੀ ਐਸ ਅਫਸਰ ਦੋਨੇ ਮਾਰਤੇ ਸੀ ਹੈਂ। ਤੇ ਉੱਥੇ ਹਾਂ, ਤੇ ਰਟੌਲ ਮੁਕਾਬਲੇ ਦੇ ਵਿੱਚ ਇੱਕ ਅਜੀਤ ਸਿੰਘ ਪਹਿਲਾਂ ਫੌਜੀ ਹੁੰਦੇ ਸੀ, ਐਸ ਐਸ ਪੀ ਸੀਗੇ ਉੱਥੇ ਗੁਰਦਾਸਪੁਰ ਦੇ, ਉਹ ਰਟੌਲ ਪੁਲਿਸ ਮੁਕਾਬਲੇ 'ਚ ਮਾਰੇ ਗਏ ਸੀ।
ਰੋਪੜ ਚ ਮਾਰਿਆ ਸੀਗੇ।
ਸੋ ਬਹੁਤ ਕੁਛ ਹੁੰਦਾ ਹੈ, ਅਟਵਾਲ ਦਾ ਆਪਾਂ ਨੂੰ ਪਤਾ ਹੀ ਹੈ। ਸੋ ਉਹ ਜਿਹੜਾ ਪੱਖ ਹੈ, ਪਰ ਜਿਹੜਾ ਮੈਂ ਕਹਿਣਾ ਵੀ ਹੁਣ ਤਾਂ ਕੋਈ ਇਹੋ ਜਿਹੀ ਸਿਚੁਏਸ਼ਨ ਹੈ ਨਹੀਂ।
ਬਿਲਕੁਲ।
ਉਦੋਂ ਤੇ ਸਿਚੁ ਉਦੋਂ ਵੀ ਜੇ ਉਹ ਭੁਗਤ ਰਹੇ ਨੇ, ਹੁਣ ਵਾਲੇ ਕਿਉਂ ਨਾ ਭੁਗਤਣ? ਹੁਣ ਤਾਂ ਬਿਲਕੁਲ ਉਹੀ ਜਿਹੀ ਸਿਚੁਏਸ਼ਨ ਨਹੀਂ, ਉਹੀ ਫੜ ਕੇ ਵੀ ਇਹ ਬੁਲਡੋਜ਼ਰ ਕਬਜ਼ਾ ਕਰ ਦੋ ਜੀ, ਇਹਦੇ ਗੋਲੀਆਂ। ਹੁਣ ਕਿਉਂ ਇਹ ਹੋ ਰਿਹਾ? ਕਿਉਂਕਿ ਇਹ ਜਿਹੜੀ ਸਰਕਾਰ ਹੈ ਇਸ ਨੂੰ ਰਾਜ ਤਾਂ ਕਰਨਾ ਨਹੀਂ ਇਹਨੇ, ਇਹਨੇ ਤਾਂ ਡੰਡਾ ਫੇਰਨਾ ਲੋਕਾਂ ਤੇ। ਉਹ ਅਸੀਂ ਵੀ ਆਮ ਆਦਮੀ, ਆਮ ਆਦਮੀ ਕਾਹਦੇ ਨੇ, ਤਾਂ ਖਾਸ ਤੋਂ ਵੀ ਉੱਪਰ ਨੇ।
ਹੂੰ ਹੂੰ।
ਫਿਰ ਜਦ ਬੰਦੇ ਨੂੰ ਪਤਾ ਨਾ ਹੋਵੇ, ਇੱਕ ਭਾਈ ਗੁਰਦਾਸ ਦਾ ਸ਼ਬਦ ਹੈ, ਬੁਰਾ ਲੱਗਦਾ ਹੈ, ਤੇ ਉਹ ਕਿਸੇ ਰਾਗੀ ਸਿੰਘ ਨੇ ਗਾਤਾ, ਉਹਨੂੰ ਹਟਾਤਾ, ਕਹਿੰਦੇ ਵੀ ਤੂੰ ਇਹ ਗਾਇਆ ਕਿਉਂ? ਭਾਈ ਗੁਰ ਉਹਦੇ ਵਿੱਚ ਹੈ, ਭਾਈ ਗੁਰਦਾਸ ਦੀਆਂ ਬਾਰਾਂ ਚ ਰੋਜ਼ ਹੀ ਪਾਉਂਦੇ ਨੇ, ਅਸੀਂ ਬਚਪਨ ਚ ਪੜ੍ਹਦੇ ਆਏ ਹਾਂ, ਕੁੱਤਾ ਰਾਜ ਬਹਾਲੀਆ ਮੁੜ ਚੱਕੀ ਚੱਟੈ, ਹੈਂ ਸੱਪੇ ਦੁੱਧ ਪਿਆਲੀਆ ਵੀ ਮੁ ਵੇ ਮੁਖ ਸੀ ਸੱਟੇ। ਤੇ ਇਹ ਇਹ ਸੱਪ ਨੂੰ ਦੁੱਧ ਪਿਆ ਲਓ, ਮੂੰਹ ਮੂੰਹ ਦੇ ਰਾਹੀਂ ਵੀ ਸੁੱਟਦਾ, ਇਹ ਕੋਈ ਕੋਈ ਝੂਠ ਥੋੜ੍ਹਾ, ਇਹ ਸੱਚ ਹੈ। ਹੈਂ ਤੇ ਜੇ ਕੋਲੇ ਨੂੰ ਅਸੀਂ ਹੱਥ ਲਾਵਾਂਗੇ ਤਾਂ ਕਾਲਾ ਤਾਂ ਹੋਣਾ ਹੀ ਹੈ। ਤੇ ਭਾਈ ਗੁਰਦਾਸ ਨੇ ਕਿਹਾ ਵਿਗੜੇ ਚਾਟਾ ਦੁੱਧ ਦਾ ਕਾਂਜੀ ਦੀ ਇੱਕ ਚੁੱਖੇ। ਸੋ ਇਹ ਤਾਂ ਗੱਲ ਨੋਨ ਹੈ ਵੀ ਇਹ ਕੁਛ ਹੁੰਦਾ, ਪਰ ਲੋਕ ਨਾਰਾਜ਼ ਹੋ ਜਾਂਦੇ ਵੀ ਇਹ ਤਾਂ ਜੀ ਅਨਪਾਰਲੀਮੈਂਟ। ਉਹ ਭਾਈ ਗੁਰ ਭਾਈ ਗੁਰਦਾਸ ਨੇ ਕਿਹਾ ਇਹ ਕੋਈ ਅਨਪਾਰਲੀਮੈਂਟਰੀ ਕਿੱਥੋਂ ਹੋ ਗਈ ਗੱਲ? ਸੋ ਤਾਂ ਮੈਂ ਕਹਿਣਾ ਵੀ ਜਿਹੜਾ ਵੀ ਕੋਈ ਉਹੋ ਜਿਹੇ ਬੰਦੇ ਤਖਤ ਤੇ ਬਹਿ ਜਾਂਦੇ ਨੇ ਜਿਨ੍ਹਾਂ ਨੂੰ ਨਾ ਤਖਤ ਦਾ ਪਤਾ ਨਾ ਤਖਤੇ ਦੇ ਲਾਇਕ ਨੇ, ਉਹ ਸਿਰਫ ਜ਼ਬਾਨ ਮਾੜੀ ਮੋਟੀ ਚਲਾ ਲੈਂਦੇ ਨੇ।
ਜਦ ਤੁਸੀਂ ਰਾਜ ਕਰਨਾ ਹੋਵੇ, ਪਲੈਟੋ, ਤੁਸੀਂ ਤਾਂ ਐਡੇ ਵੱਡੇ ਪੱਤਰਕਾਰ ਹੋ, ਸਾਰੇ ਜਾਣਦੇ ਹੋ, ਅਫਲਾਤੂਨ ਲੋਕ ਕਹਿੰਦੇ ਨੇ ਉਹਨੂੰ ਪੰਜਾਬੀ ਚ।
ਹਾਂਜੀ, ਅਫਲਾਤੂਨ।
ਪਲੈਟੋ ਨੇ ਕਿਹਾ, ਉਹਨੇ ਜਿਹੜੀ ਦੀ ਰਿਪਬਲਿਕ ਇੱਕ ਕਿਤਾਬ ਲਿਖੀ ਹੈ, ਉਹਦੇ ਚ ਉਹਨੇ ਕਿਹਾ ਵੀ ਜਿਹੜਾ ਰਾਜਾ ਉਹ ਫਿਲਾਸਫਰ ਹੋਣਾ ਚਾਹੀਦਾ, ਫਿਲਾਸਫਰ ਕਿੰਗ ਦਾ ਉਹਨੇ ਵੀ ਦਾਰਸ਼ਨਿਕ ਹੋਣਾ ਚਾਹੀਦਾ, ਸਿਆਣਾ ਹੋਣਾ ਚਾਹੀਦਾ ਔਰ ਰਾਜ ਕਰਨ ਵਾਲਾ।
ਹਾਂਜੀ,
ਹੁਣ ਜੇ ਰਾਜ ਕਰਨ ਵਾਲਾ ਸਿਆਣਾ ਹੀ ਨਹੀਂ, ਉਹਨੂੰ ਪਤਾ ਹੀ ਨਹੀਂ ਚੰਗਾ ਕੀ ਹੈ ਮਾੜਾ ਕੀ ਹੈ, ਜੋ ਕੁਛ ਇਹ ਭਗਵੰਤ ਮਾਨ ਦੀ ਸਰਕਾਰ, ਜਿਵੇਂ ਆ ਤੁਸੀਂ ਕਹਿੰਦੇ ਹੋ, ਮੈਂ ਕਹਿੰਦਾ ਸੁਪਰੀਮ ਕੋਰਟ ਨੇ ਚੰਗਾ ਕਰਿਆ ਜੋ ਕੁਛ ਕਰਿਆ। ਇੱਕ ਵਾਰੀ ਛੋਟੀ ਜਿਹੀ ਉਦਾਹਰਨ ਦਿੰਦਾ, ਸੁਮਿਤਰਾ ਮਹਾਜਨ ਜੀ ਲੋਕ ਸਭਾ ਦੇ ਸਪੀਕਰ ਸੀਗੇ ਤੇ ਕਾਂਗਰਸ ਦੇ ਪੰਤਾਲੀ ਐਮਪੀ ਸੀਗੇ, ਪੰਤਾਲੀ ਦੇ ਪੰਤਾਲੀ ਸਸਪੈਂਡ ਕਰਤੇ ਉਹਨਾਂ ਨੇ। ਪੀਟੀਸੀ ਤੇ ਬਹਿਸ ਸੀਗੀ, ਮੈਨੂੰ ਪੁੱਛਿਆ, ਮੈਂ ਕਿਹਾ ਦੇਖੋ ਜਿੰਨਾ ਉਹ ਸਪੀਕਰ ਮਹੋਦय ਨੇ, ਉਹਨਾਂ ਕੋਲ ਤਾਕਤ ਹੈਗੀ ਹੈ, ਪਰ ਤਾਕਤ ਦੀ ਵਰਤਣੀ ਵੀ ਜ਼ਰੂਰੀ ਹੈ, ਸਮਝ ਆਉਣੀ ਚਾਹੀਦੀ ਹੈ। ਜਿਉਂ-ਜਿਉਂ ਬੰਦਾ ਉੱਚੇ ਅਹੁਦੇ ਤੇ ਜਾਂਦਾ ਹੈ, ਉਹਨੂੰ ਇਹ ਸਮਝ ਆ ਜਾਂਦੀ ਹੈ ਵੀ ਕਿੱਥੇ ਤਾਕਤ ਨਹੀਂ ਵਰਤਣੀ। ਪਹਿਲਾਂ ਉਹਨੂੰ ਪਤਾ ਲੱਗਦਾ ਹੈ ਤਾਕਤ ਕਿਵੇਂ ਵਰਤਣੀ ਹੈ, ਫੇਰ ਪਤਾ ਲੱਗਦਾ ਕਦ ਵਰਤਣੀ ਹੈ, ਫੇਰ ਪਤਾ ਲੱਗਦਾ ਕਦ ਨਹੀਂ ਵਰਤਣੀ। ਮੈਂ ਕਿਹਾ ਹੁਣ ਪੰਤਾਲੀ ਸਸਪੈਂਡ ਕਰਕੇ ਲੋਕ ਸਭਾ ਚਲਾਉਣਾ ਚਾਹੁੰਦੇ ਨੇ, ਜੇ ਉਹ ਵਿੱਚ ਬੈਠੇ ਵੀ ਰਹਿੰਦੇ ਫਿਰ ਕਿਹੜਾ ਲੋਕ ਸਭਾ ਨਹੀਂ ਚੱਲਦੀ ਸੀ। ਸੋ ਇਹ ਜਿਹੜੀ ਜਦ ਪ੍ਰਸ਼ਾਂਤ ਭੂਸ਼ਣ ਦੇ ਉੱਤੇ ਹੋਇਆ, ਉਦੋਂ ਵੀ ਮੈਂ ਇਹ ਕਿਸੇ ਚੈਨਲ ਤੇ ਮੇਰੀ ਇੰਟਰਵਿਊ ਹੋਈ ਸੀ, ਸ਼ਾਇਦ ਤੁਹਾਡੇ ਨਾਲ ਹੀ ਹੋਈ ਸੀ, ਮੈਂ ਕਿਹਾ ਸੀ ਵੀ ਇਹਨਾਂ ਦਾ ਦਿਲ ਵੱਡਾ ਇੰਨਾ ਨਹੀਂ ਹੈ ਵੀ ਉਹਨੂੰ ਸਜ਼ਾ ਨਾ ਦੇਣ, ਕੋਈ ਨਾ ਕੋਈ ਇੱਕ ਰੁਪਏ ਜੁਰਮਾਨਾ ਕਰਕੇ ਛੱਡਤਾ ਸੀ। ਸੋ ਇਹ ਜਿਹੜਾ ਤੌਰ ਤਰੀਕਾ ਹੈ, ਇਹ ਤੌਰ ਤਰੀਕਾ ਗਲਤ ਹੈ। ਇੱਕ ਪੱਧਰ ਹੁੰਦੀ ਹੈ ਜਿਹੜੀ ਅੱਜ ਸਾਡੇ ਜਿਹੜੇ ਰਾਜ ਕਰਨ ਵਾਲੇ ਹੁਕਮਰਾਨ ਕਹਿੰਦੇ ਨੇ ਆਪਦੇ ਆਪ ਨੂੰ ਹੁਕਮਰਾਨ, ਮੇਰੇ ਹਿਸਾਬ ਨਾਲ ਤਾਂ ਹੈ ਹੀ ਨਹੀਂ, ਉਹ ਤਾਂ ਗੱਦੀ 'ਚ ਬੈਠੇ ਨੇ। ਤਾਕਤ ਉਹਨਾਂ ਦੀ ਇਸ ਕਰਕੇ ਹੈ, ਉਹਨਾਂ ਦੀ ਤਾਕਤ ਕੋਈ ਲਿਆਕਤ ਦੇ ਵਿੱਚੋਂ ਨਹੀਂ ਹੈ। ਤੇ ਉਹ ਜਿਹੜੇ ਨੇ ਉਹਨਾਂ ਨੂੰ ਇਹ ਪਤਾ ਹੀ ਨਹੀਂ ਵੀ ਭਾਈ ਇਹ ਗੱਲਾਂ ਨਹੀਂ ਕਰੀਦੀਆਂ, ਇਹ ਚੰਗੀਆਂ ਨਹੀਂ ਹੁੰਦੀਆਂ। ਜੇ ਤੁਸੀਂ ਇਸੇ ਪਾਸੇ ਨੂੰ ਤੁਰੇ ਰਹਿਣਾ ਹੈ ਵੀ ਇਹਨੂੰ ਵੀ ਸੁੱਕ ਲਓ, ਇਹਨੂੰ ਵੀ ਦੇ ਦਿਓ, ਇਹਨੂੰ ਵੀ ਸਜ਼ਾ ਦਿਓ, ਇਹਨੂੰ ਵੀ ਸਜ਼ਾ ਦਿਓ, ਪੁਲਿਸ ਦਾ ਬੇਲਗਾਮ ਕਰ ਦੋਗੇ, ਇੱਕ ਦਿਨ ਤੁਹਾਡੇ ਉੱਤੇ ਵੀ ਆ ਕੇ ਪਊਗੀ ਉਹ। ਉਹ ਪੁਲਿਸ ਇਹ ਨਹੀਂ ਵੀ ਤੁਹਾਨੂੰ ਛੱਡ ਦੇਗੀ ਫਿਰ।
ਡਾਕਟਰ ਸਾਹਿਬ ਡਾਕਟਰ ਸਾਹਿਬ ਇਹ ਚਾਰੇ ਇੰਸਪੈਕਟਰ ਜਿਹੜੇ ਆ, ਜਿਹੜਾ Punjab and Haryana high court ਨੇ ਇਹ ਮਾਮਲਾ ਜਿਹੜਾ ਸੀਬੀਆਈ ਨੂੰ ਦੇਣ ਦਾ ਫੈਸਲਾ ਕਰ ਲਿਆ ਸੀਗਾ, ਇਹ ਉਸ ਫੈਸਲੇ ਦੇ ਵਿਰੋਧ ਚ ਗਏ ਸੀ, ਉਹ ਉਹਨੂੰ ਰੱਦ ਕੀਤਾ।
ਹਾਂਜੀ ਹਾਂਜੀ, ਫੈਸਲਾ ਕਰ ਲਿਆ, ਬਿਲਕੁਲ ਵਿਰੋਧ 'ਚ ਗਏ ਸੀ, ਬਿਲਕੁਲ ਠੀਕ ਹੈ, ਰੱਦ ਵੀ ਕਰਿਆ, ਇਹਨਾਂ ਨੂੰ ਝਾੜ ਵੀ ਪਾਈ ਹੈ।
ਹਾਂਜੀ ਹਾਂਜੀ
ਸੁਪਰੀਮ ਕੋਰਟ ਨੇ ਇਹਨਾਂ ਨੂੰ ਝਾੜ ਵੀ ਪਾਈ ਹੈ। ਸੀਬੀਆਈ ਨੂੰ ਦੇਣਾ ਜ਼ਰੂਰੀ ਸੀ, ਕਿਉਂ ਮੈਂ ਦੱਸਣਾ। ਉਹਦੇ ਵਿੱਚ ਕੀ ਹੋਇਆ, ਪਹਿਲਾਂ ਪੰਜਾਬ ਪੁਲਿਸ ਵਿੱਚ ਨੂੰ ਪਿੱਛੇ ਨੂੰ ਕਰਦੀ ਰਹੀ, ਫਿਰ ਚੰਡੀਗੜ੍ਹ ਦੀ ਪੁਲਿਸ ਨੇ ਆਖਿਆ ਸੀ ਨਹੀਂ, ਇਹਨਾਂ ਨੇ ਵੀ ਕੁਛ ਨਾ ਕਰਿਆ, ਤਾਂ ਤਾਂ ਫਿਰ ਉਹ ਸੀਬੀਆਈ ਕੋਲ ਗਿਆ ਮੁਕੱਦਮਾ, ਕਿਉਂਕਿ ਇਹ ਤਾਂ ਪੁਲਿਸ ਵਾਲੇ ਤਾਂ ਰਲੇ ਹੋਏ ਸੀ ਆਪਸ ਵਿੱਚ।
ਹਾਂਜੀ ਹਾਂ, ਚੰਡੀਗੜ੍ਹ ਪੁਲਿਸ ਨੇ ਵੀ ਕੁਝ ਕੀਤਾ ਨਹੀਂ।
ਸੋ ਇਸ ਕਰਕੇ ਉਹ ਸੀਬੀਆਈ ਨੂੰ ਦੇਤਾ ਤੇ ਇਹ ਉਲਟ ਗਏ ਚਾਰੇ ਵੀ ਜੀ ਸਾਡੇ ਆਏ ਹੋਇਆ ਫਲਾਣਾ ਹੋਇਆ। ਤੇ ਉਹਦੇ ਵਿੱਚ ਸੁਪਰੀਮ ਕੋਰਟ ਨੇ ਇਕੱਲਾ ਇਹੀ ਨਹੀਂ ਵੀ ਇਹਨਾਂ ਦਾ ਡਿਸਮਿਸ ਕਰਿਆ ਪਟੀਸ਼ਨ, ਇਹਨਾਂ ਨੂੰ ਥੋੜ੍ਹੀ ਖਿਚਾਈ ਵੀ ਕਰੀ ਆ ਉਸ ਤਰੀਕੇ ਦੇ ਨਾਲ। ਚਲੋ ਖਿਚਾਈ ਕਈ ਵਾਰੀ ਠੀਕ ਹੁੰਦੀ ਹੈ, ਗਲਤ ਹੁੰਦੀ, ਉਸ 'ਚ ਆਪਾਂ ਨਾ ਜਾਈਏ, ਪਰ ਸਵਾਲ ਇਹ ਹੈ ਵੀ ਇਹ ਚੰਗੀ ਗੱਲ ਹੋਈ ਹੈ।
ਹਾਂਜੀ
ਘੱਟੋ ਘੱਟ ਪੁਲਿਸ ਰਾਜ ਨੂੰ ਨੱਥ ਪਾਉਣ ਵਾਸਤੇ ਇਹ ਇੱਕ ਤਰੀਕਾ। ਜੇ ਕਿਤੇ ਬਠਿੰਡੇ ਵਾਲਾ ਕੇਸ ਵੀ ਇਹ ਇੱਦਾਂ ਲੈ ਲਏ ਕੋਈ ਨਾ ਕੋਈ ਜਥੇਬੰਦੀ ਜਾਂ ਹੋਰ ਜਿਹਦੇ ਚੋਂ ਮੁੰਡੇ ਨਰਿੰਦਰ ਨੂੰ ਮਾਰਿਆ, ਉਦੋਂ ਪਹਿਲਾਂ ਇੱਕ ਹੋਰ ਨੂੰ ਮਾਰ ਕੇ ਝੀਲ 'ਚ ਸੁੱਟਿਆ ਸੀ, ਤੇ ਫਿਰ ਇਹਨਾਂ ਨੂੰ ਉੱਥੇ ਵੀ ਸੀ ਆਈ ਏ ਸਟਾਫ ਨੇ ਕਰਿਆ।
ਹਾਂਜੀ।
ਅਸੀਂ ਜਾ ਕੇ ਉੱਥੇ ਜਗ੍ਹਾ ਵੀ ਦੇਖ ਕੇ ਆਏ ਹਾਂ ਜਿੱਥੇ ਉਹਨੂੰ ਕਹਿੰਦੇ ਨੇ ਵੀ ਤਸੀਹੇ ਦਿੱਤੇ ਗਏ ਨੇ ਤੇ ਮਾਰਿਆ ਗਿਆ। ਉਹ ਉਜਾੜ ਹੋਈ ਹੈ ਜਗ੍ਹਾ, ਬਹੁਤ ਮਾਰਦੀ ਹੈ ਉੱਥੇ ਜਿੱਥੇ ਇਹਨਾਂ ਨੇ ਦੋ ਕਮਰੇ ਜਿਹੇ ਬਣਾਏ ਹੋਏ ਨੇ। ਸੋ ਉਹ ਇਹ ਜਿਹੜਾ ਆਪਣੇ ਆਪ 'ਚ ਹੀ ਇੱਕ ਬਹੁਤ ਜ਼ਿਆਦਾ ਜਿਹਨੂੰ ਆਪਾਂ ਨਰਕ ਕਹਿ ਸਕਦੇ ਹਾਂ, ਇਹਨਾਂ ਨੇ ਉਰੀ ਨਰਕ ਬਣਾਇਆ ਹੋਇਆ ਤੇ ਉਰੀ ਦੈਂਤ ਬਣੇ ਹੋਏ ਨੇ। ਉਹ ਜਿਹੜੇ ਹੁਣ ਨਾ ਸਿੰਗਾਂ ਜਿਹੇ ਵਾਲੇ ਦਿਖਾਉਂਦੇ ਨੇ ਕਈ ਵਾਰ ਫਿਲਮਾਂ ਫਿਲਮਾਂ 'ਚ ਜਾਂ ਕਿਸੇ ਉਸ 'ਚ, ਇਹ ਉਹੀ ਸਿੰਗਾਂ ਵਾਲੇ ਨੇ।
ਹੂੰ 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 ਹੂੰ।
ਸੋ ਇਹਨਾਂ ਨੂੰ ਇਹਨਾਂ ਤੋਂ ਬਚ ਕੇ ਰਹਿਣਾ ਚਾਹੀਦਾ। ਸਟੇਟ ਨੂੰ ਚਾਹੀਦਾ, ਸਟੇਟ ਵਿੱਚ ਗਲਤੀ ਕਰ ਰਹੀ ਹੈ ਪੁਲਿਸ ਤਾਂ ਇਹ ਨਹੀਂ ਹੁੰਦੀ, ਹਥਿਆਰ ਜਿਹਦੇ ਹੱਥ 'ਚ ਆ ਗਿਆ ਉਹ ਕੁਝ ਵੀ ਕਰਨ ਨੂੰ ਤਿਆਰ ਹੁੰਦਾ, ਪਰ ਪੁਲਿਸ ਦਾ ਜਿਹੜੀ ਸਿਵਲ ਪ੍ਰਸ਼ਾਸਨ ਹੈ ਉਹਦਾ ਕੰਮ ਹੁੰਦਾ ਕੰਟਰੋਲ ਕਰਨਾ। ਅੱਜ ਸਾਡੇ ਜਿਹੜੀ ਸਿਆਸਤ ਹੈ ਉਹ ਮੈਨੂੰ ਲੱਗਦਾ ਡਰੀ ਹੋਈ ਹੈ ਤੇ ਉਹ ਸਿਆਸਤ ਦੇ ਵਿੱਚ ਕੋਈ ਦਮ ਨਹੀਂ ਹੈ। ਠੀਕ ਹੈ, ਕੁਰਸੀ ਨੂੰ ਤਾਂ ਸਾਰੇ ਭੁੱਖੇ ਨੇ, ਚਾਹੇ ਵਿਰੋਧੀ ਵੀ ਨੇ, ਵਿਰੋਧੀਆਂ 'ਚ ਵੀ ਮੈਨੂੰ ਕੋਈ ਐਂ ਦਮ ਨਹੀਂ ਲੱਗਦਾ ਵੀ ਜਿਹੜਾ ਪੰਜਾਬ ਦੇ ਮਾਮਲੇ ਦੇ ਉੱਤੇ, ਪੰਜਾਬ ਦੇ law and order ਦੇ ਉੱਤੇ, ਪੰਜਾਬ ਦੇ ਹੱਕਾਂ ਦੇ ਉੱਤੇ, ਪੰਜਾਬ ਦੀ ਅਸਮਤ ਦੇ ਉੱਤੇ ਜਿਹੜੇ ਹਮਲੇ ਹੋ ਰਹੇ ਨੇ ਉਹਦੇ ਉੱਤੇ ਕੋਈ ਬੋਲਣ ਨੂੰ ਤਿਆਰ ਹੋਣ, ਕਿਉਂਕਿ ਉਹ ਤਾਂ ਆਪਦੀ ਨਹੀਂ ਬਚਾ ਸਕਦੇ, ਦੂਜਿਆਂ ਦੀ ਕੀ ਬਚਾਉਣੀ ਹੈ। ਚੇਲਾ ਬਣਾਉਣ ਨੂੰ ਤਿਆਰ ਨਹੀਂ, ਇੱਕ ਦੂਜੇ ਨੂੰ ਮਿਹਣੇ ਦਿੰਦੇ ਨੇ, ਅੱਡੋ ਫੱਟੀ ਹੋਏ ਫਿਰਦੇ ਨੇ। ਅਕਾਲੀਆਂ ਦੇ ਕਿੰਨੇ ਧੜੇ ਬਣੇ ਪਏ ਨੇ, ਕਾਂਗਰਸੀਆਂ ਦੇ ਕਿੰਨੇ ਧੜੇ ਬਣੇ ਪਏ ਨੇ, ਬੀਜੇਪੀ 'ਚ ਵੀ ਹੁਣ ਤਾਂ ਧੜੇ ਬਣ ਗਏ, ਇੱਕ ਕਾਂਗਰਸੀ ਬੀਜੇਪੀ, ਇੱਕ ਪੁਰਾਣੇ ਬੀਜੇਪੀ ਵਾਲੇ। ਤੇ ਇਸ ਕਰਕੇ ਕਾਮਰੇਡ ਦੀਆਂ ਪਹਿਲਾਂ ਹੀ ਕਈ ਪਾਰਟੀਆਂ ਸੀਗੀਆਂ ਤੇ ਆਪ ਵਾਲਿਆਂ ਦਾ ਕੋਈ ਹਿਸਾਬ ਹੀ ਨਹੀਂ, ਇਹ ਤਾਂ ਇਕੱਲਾ ਇਹ ਤਾਂ ਇਕੱਲਾ ਇਕੱਲਾ ਹਰੇਕ ਬੰਦਾ ਆਪ ਹੀ ਇਕੱਲਾ ਹੀ ਹੈ, ਹਰੇਕ ਹੀ ਬੰਦਾ ਪਾਰਟੀ ਹੈ, ਨਾ ਪਤਾ ਉਹ ਦਿੱਲੀ ਵਾਲੇ ਆ ਗਏ। ਸੋ ਇਸ ਕਰਕੇ ਪੰਜਾਬ ਦੇ ਦੁਖਾਂਤ ਹੈ ਕਿ ਪੰਜਾਬ 'ਚ ਅੱਜ ਇੱਕ ਪੁਖਤਾ ਲੀਡਰਸ਼ਿਪ, ਸਿਆਸੀ ਲੀਡਰਸ਼ਿਪ ਉਹ ਸਾਹਮਣੇ ਦਿਖ ਨਹੀਂ ਰਹੀ ਕਿਤੇ, ਜਿਹੜੀ ਗਲਤ ਹੋ ਸਕਦੀ ਠੀਕ ਹੋ ਸਕਦਾ, ਗੱਲ ਅਗਲੀ ਹੈ, ਜਿਹੜੀ ਜੱਬੇ ਨਾਲ ਸਿਆਸਤ ਕਰੇ। ਸਿਆਸਤ ਕਰਨ ਵਾਲੀ ਲੀਡਰਸ਼ਿਪ ਨਹੀਂ। ਮੈਂ ਸਿਆਸਤ ਕਰਨ ਦੀ ਲੀਡਰਸ਼ਿਪ ਦੇਖੀ ਹੈ ਅਕਾਲੀਆਂ 'ਚ ਵੀ, ਕਾਂਗਰਸੀਆਂ 'ਚ ਵੀ, ਬੀਜੇਪੀ 'ਚ ਵੀ। ਮੈਂ ਬੀਜੇਪੀ ਦੇ ਵੱਡੇ ਵੱਡੇ ਨੇਤਾਵਾਂ ਨੂੰ ਵੀ ਮਿਲਿਆ ਤੇ ਬੜੇ ਸਿਆਣੇ ਮੈਂ ਉਹਨਾਂ ਨੂੰ ਦੇਖਿਆ। ਹੁਣ ਤਾਂ ਉਹ ਸਿਆਣਪ ਹੀ ਨਹੀਂ ਹੈਗੀ ਸਿਆਸਤ ਵਾਲੀ। ਸੋ ਇਸ ਕਰਕੇ ਇੱਥੋਂ ਕਾਮਰੇਡਾਂ ਦੇ ਬੜੇ ਬੜੀ ਸਿਆਣੇ ਸੀਗੇ, ਸਧਾਰਨ ਜਿਹੇ ਬੰਦੇ ਲੱਗਦੇ ਹੁੰਦੇ, ਜਦੋਂ ਗੱਲ ਕਰਦੇ ਹੈ ਵੀ ਇੰਨੇ ਸਿਆਣੇ। ਸੋ ਇਸ ਕਰਕੇ ਉਹ ਸਿਆਣਪ ਸਾਰੀਆਂ ਪਾਰਟੀਆਂ 'ਚ ਕਿਤੇ ਨਾ ਕਿਤੇ ਘਟ ਗਈ। ਉਹ ਘਟਣ ਦਾ ਵੱਡਾ ਕਾਰਨ ਇਹ ਹੈ, ਔਰ ਇਹ ਜਿਹੜਾ ਤਸ਼ੱਦਦ ਵੀ ਵੱਧ ਰਿਹਾ ਉਹਦਾ ਕਾਰਨ ਵੱਡਾ ਇਹ ਹੈ ਕਿ ਅਸੀਂ ਸੜਕਾਂ ਦੀ ਰਾਜਨੀਤੀ ਛੱਡ ਦਿੱਤੀ।